ਐਸਪੀਓ <inaudible> ਸਮਰਾਲਾ <inaudible> ਨਮਸਕਾਰ ਤੁਹਾਡਾ ਜੀ ਮੈਂ ਮਿਤਮਉਦ ਗੇਲ ਜੀ ਸਾਫਕਾ ਪੰਜ ਪਿੰਡ ਬਗੌਰ ਤੋਂ ਕੀ ਹੋਇਆ ਜੋ ਕਹਿੰਦੇ ਧਾਰਮਿਕ ਪਾਵਨੋਂ ਟੇਸਪੌਂ ਚਾਈ ਗਈ ਹੈ ਇਮਾਮ ਦੇਖੋ ਜੀ ਕੱਲ ਸ਼ਾਮ ਦੀ ਗੱਲ ਆ ਕਰੀਬ 6 ਵਜੇ ਦੀ ਮੈਂ ਤਾਂ ਬਾਹਰ ਗਿਆ ਸੀ ਮੈਨੂੰ ਤਾਂ ਫੋਨ ਤੇ ਜਦ ਹੀ ਪਤਾ ਲੱਗਿਆ ਵੀ ਪਿੰਡ ਦੇ ਵਿੱਚ ਇੱਕ ਬਹੁਤ ਹੀ ਮੰਦ ਭਾਗੀ ਜਿਹੜੀ ਘਟਨਾ ਵਾਪਰੀ ਆ ਕਿਉਂਕਿ ਇੱਕ ਸਾਡੇ ਬਹੁਤ ਹੀ ਧਾਰਮਿਕ ਸਥਾਨ ਨੇ ਸਿੰਘਾ ਸ਼ੀਦਾ ਦਾ ਸਥਾਨ ਆ ਉਸ ਸਥਾਨ ਦੇ ਉੱਤੇ ਜਿਹੜਾ ਮਾਸ ਚੜਾ ਦੇਣਾ ਇੱਕ ਬਹੁਤ ਹੀ ਦਿੰਦਨ ਪੂਰਵਕ ਹੋਇਆ ਉਸ ਤੋਂ ਬਾਅਦ ਜਿਹੜਾ ਪੰਚਾਇਤ ਦੀ ਕੱਲ ਕੋਈ ਕਿਸੇ ਜ਼ਮੀਨ ਦੀ ਮੰਗਤੀ ਸੀਗੀ ਪੰਚਾਇਤ ਮੈਂਬਰਾਂ ਮੰਗਤੀ ਦੇ ਵਿੱਚ ਸ਼ਾਮਲ ਸੀਗੇ ਉਸ ਤੇ ਮੰਗਤੀ ਦੇ ਟਾਈਮ ਸਾਡਾ ਇੱਕ ਪਿੰਡ ਤੋਂ ਹੈਗਾ ਕਰੀਬ ਕਿਲੋਮੀਟਰ ਬਾਹਰ ਖੇਤਾਂ ਦੇ ਵਿੱਚ ਇੱਕ ਪੁਰਾਣਾ ਬੋਰਡ ਦਾ ਦਰਖਤ ਆ ਉਹ ਬੋਰਡ ਦੇ ਦਰਖਤ ਦੇ ਵਿੱਚ ਇੱਕ ਗਲ ਕੱਟਿਆ ਹੋਇਆ ਸੀਗਾ ਇਸ ਦਾ ਉਹ ਗਉ ਗਉ ਦਾ ਗਾਲ ਸੀਗਾ ਦੱਸਣਾ ਜਿਸ ਮੁਤਾਬਕ ਦੱਸਿਆ ਮੈਨਾਂ ਤੇ ਲੋਕਾਂ ਨੇ ਵੀ ਦੱਸਿਆ ਪੰਚਾਇਤ ਮੈਂਬਰਾਂ ਨੇ ਵੀ ਦੱਸਿਆ ਵੀ ਗਉ ਦੇ ਜਿਹੜੀ ਉੱਥੇ ਗਲ ਕੱਟ ਕੇ ਉਹਦੇ ਉੱਤੇ ਹੋਰ ਵੀ ਕਾਫੀ ਜਿਹੜਾ ਸਮਾਨ ਜਿਹੜਾ ਰੱਖਿਆ ਹੋਇਆ ਸੀ ਜਿਸ ਤਰ੍ਹਾਂ ਵੀ ਕੋਈ ਕਿਸੇ ਨੇ ਕੋਈ ਟੂਣਾ ਮਾਣਾ ਜਾਂ ਕਰਦੇ ਨੇ ਪਿੰਡਾਂ ਦੇ ਵਿੱਚ ਹੈਗੇ ਨੇ ਲੋਕ ਹਲੇ ਵੀ ਐਸੇ ਖਿਆਲਾਂ ਦੇ ਲੋਕ ਨੇ ਜਿਹੜੇ ਇਹ ਕੰਮਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਪਰ ਇਹ ਜਿਹੜਾ ਮਸਲਾ ਬਹੁਤ ਗੰਭੀਰ ਹੈ ਕਿਉਂਕਿ ਇਹਦੇ ਵਿੱਚ ਜਿਹੜੀ ਦੋ ਧਰਮ ਸਿੱਖ ਧਰਮ ਨੂੰ ਤਾਂ ਜਿਵੇਂ ਠੇਸ ਪਹੁੰਚਾਈ ਹੋਆ ਉਹਦੇ ਨਾਲ ਨਾਲ ਹਿੰਦੂ ਧਰਮ ਨੂੰ ਵੀ ਜਿਹੜੀ ਬਹੁਤ ਵੱਡੀ ਠੇਸ ਪਹੁੰਚਾਈ ਗਈ ਆ ਕਿਉਂਕਿ ਗळा ਕੱਟ ਕੇ ਗਊ ਦਾ ਉੱਥੇ ਰੱਖਿਆ ਗਿਆ ਇਹ ਬਹੁਤ ਹੀ ਵੱਡੀ ਉਹ ਹੈ ਕਿਉਂਕਿ ਸਨਾਤਨ ਧਰਮ ਦੇ ਵਿੱਚ ਜਿਹੜਾ ਗਊ ਆ ਉਹਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਕਿ ਗਊ ਨੂੰ ਅਸੀਂ ਆਪਣੀ ਮਾਤਾ ਮੰਨਦੇ ਆਂ ਪਰ ਅਸੀਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਆਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਆਂ ਵੀ ਇਹ ਜਿਹੜਾ ਮਸਲਾ ਹੈ ਇਹਨੂੰ ਬਹੁਤ ਗੰਭੀਰਤਾ ਨਾਲ ਲਿਆ ਜਾਵੇ ਔਰ ਜੋ ਵੀ ਇਹਦਾ ਗੁਨੇਗਾਰ ਆ ਉਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ ਪਤਾ ਲੱਗਿਆ ਵੀ ਕਿਸ ਨੇ ਕੀਤਾ ਜੀ ਇਹ ਦੇਖੋ ਦਸਣ ਮੁਤਾਬਕ ਇੱਕ ਪਿੰਡ ਦਾ ਹੀ ਸ਼ਖਸ਼ਾ ਹੈ ਜਿਹਨੂੰ ਰਾਤ ਪੁਲਿਸ ਨੇ ਲੈ ਆ ਕੇ ਥਾਣੇ ਦੇ ਵਿੱਚ ਲੈ ਕੇ ਵੀ ਆਏ ਸੀ ਉਹਦੇ ਵੱਲੋਂ ਇੱਕ ਹੋਰ ਪਿੰਡ ਦੇ ਵਿਅਕਤੀ ਦਾ ਵੀ ਨਾਮ ਲੱ타 ਗਿਆ ਪਰ ਪੁਲਿਸ ਨੇ ਅਨਨਾਮ ਉਹਦੇ ਉੱਤੇ ਪਰਚਾ ਦੇ ਕੇ ਕੋਈ ਜਿਹੜਾ ਇਹਨੂੰ ਕਿਸੇ ਕੰਡੇ ਵੱਟੇ ਲਾਇਆ ਪਰ ਲੋਕਾਂ ਦੇ ਦਸਣ ਮੁਤਾਬਕ ਵੀ ਜਿਹੜੀ ਸਿੰਘਾਂ ਸ਼ਹੀਦਾਂ ਦੇ ਉੱਤੇ ਮਾਸ ਚੜਾਇਆ ਗਿਆ ਸੀ ਉਹਦੇ ਵਿੱਚ ਜਰਦੇ ਦੀਆਂ ਪੂੜੀਆਂ ਹੋਰ ਕਾਫੀ ਸਮਾਨ ਔਰ ਇੱਕ ਪੂਰੀ ਦੇ ਵਿੱਚ ਉਸ ਬੰਦੇ ਦੇ ਬੈਂਕ ਅਕਾਊਂਟ ਦੇ ਜਿਹੜੇ ਪੈਸੇ ਜਮ੍ਹਾਂ ਹੋਏ ਸੀ ਉਹ ਖਾਤੇ ਨੰਬਰ ਵਗੈਰਾ ਵੀ ਜਿਹੜੇ ਆਇਡੈਂਟੀਫਾਈ ਹੋਏ ਨੇ ਪਰ ਪ੍ਰਸ਼ਾਸਨ ਪਤਾ ਨਹੀਂ ਕਿ ਉਹਦੇ ਵਿੱਚ ਟਲਮਟ ਵਰਤ ਰਿਹਾ ਕਿਉਂਕਿ ਬਹੁਤ ਵੱਡਾ ਜਿਹੜਾ ਇੱਕ ਮਸਲਾ ਹੈ ਧਾਰਨੀ ਪਾਵਨ ਆਵਾ ਠੇਸ ਦਾ ਮਾਮਲਾ ਬਹੁਤ ਵੱਡਾ ਦੇਖ ਕੇ ਅਨੁਸ਼ਾਸਨ ਤੇ ਕਾਰਨ ਹੋਵੇਗੀ ਕੋਈ ਨਾ ਪਾਈ ਨੇ ਪਰਚਾ ਨਹੀਂ ਹੋਵੇਗਾ ਤਾਂ ਅੱਗੇ ਤਾਂ ਕੁਝ ਹੋਰ ਵੀ ਧਾਰਮਿਕ ਮਾਮਲਾ ਤੇ ਕਿਉਂਕਿ ਪਿੰਡ ਦੇ ਵਿੱਚ ਗੁਰੂ ਘਰ ਵੀ ਨੇ ਮੰਦਿਰ ਵੀ ਹੈ ਸ਼ੈ ਮੰਦਿਰ ਵੀ ਹੈ ਜਿਹੜਾ ਬੰਦਾ ਅੱਜ ਇੱਥੇ ਬੜੀ ਜਿਹੜੀ ਉਹ ਕਰ ਸਕਦਾ ਕਾਹਨੂੰ ਉਹ ਦੂਸਰੇ ਕਿਸੇ ਸਥਾਨ ਨੂੰ ਵੀ ਟਾਰਗੇਟ ਕਰ ਸਕਦਾ ਇਸ ਲਈ ਸਾਡੀ ਪ੍ਰਸ਼ਾਸਨ ਤੋਂ ਹੀ ਮੰਗਾ ਵੀ ਇਹਨੂੰ ਠੰਡੇ ਵਸਤੇ ਦੇ ਵਿੱਚ ਨਾ ਪਾਇਆ ਜਾਵੇ ਇਹਨੂੰ ਤੇ ਵੱਡਾ ਜਿਹੜਾ ਐਕਸ਼ਨ ਲਿਆ ਜਾਵੇ ਔਰ ਇਹਦੀ ਜਾਂਚ ਕੀਤੀ ਜਾਵੇ ਇਹ ਵੀ ਪਿੱਛੇ ਬੰਦਾ ਕਿਹੜਾ ਕਿਹਨਾ ਬੰਦਿਆਂ ਦਾ ਹੱਥ ਆ ਵੀ ਜਿਹੜਾ ਇਹ ਕਾਂਡ ਕਰਵਾਇਆ ਗਿਆ ਬਾਬੇ ਅੱਜੀ ਉਹ ਨਾਲੇ ਆਪਾ ਭੇਜ ਰਿਹਾ ਮੈਜਾ ਮੈਜਾ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਰਮਨ ਵਡੇਰਾ ਜੀ ਮੈਂ ਸ਼ੇਵਸਨ ਯੂਥ ਦਾ ਪ੍ਰਧਾਨ ਆ ਜੀ ਅੱਜ ਤਕਰੀਬਨ ਸਾਨੂੰ ਸਵੇਰੇ 11:00 ਵਜੇ ਅਮੀਦ ਮੋਦਗਿਲ ਜੀ ਦਾ ਫੋਨ ਆਇਆ ਕਿ ਭਾਈ ਸਾਡੇ ਪਿੰਡ ਗਾਉ ਹੱਤਿਆ ਹੋਈ ਆ ਜੀ ਅਸੀਂ ਜਦੋਂ ਪਹੁੰਚੇ ਆ ਇੱਥੇ ਤੇ ਸਾਨੂੰ ਤਾਂ ਮਾਮਲਾ ਖੁਰਦਪੁਰਦ ਕਰਨ ਦੀੋ ਗੱਲ ਜਾਪੀ ਆ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਸੀਂ ਇਸੇ ਲਈ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਜੀ ਜਲਦੀ ਤੋਂ ਜਲਦੀ ਕਾਰਵਾਈ ਕਰੋ ਚਾਹੇ ਮੀਂਹ ਆਵੇ ਨੇਰੀਆਵੇ ਅਸੀਂ ਇੱਥੇ ਹੀ ਬੈਠੇ ਆ ਜੀ ਪੂਰਾ ਚੋਰਾ ਨਹੀਂ ਪੈ ਰਹੇ ਭਾਈ ਅਸੀਂ ਬੈਠੇ ਆ ਜੀ Hindu ਧਰਮ ਦੀ ਬੇਅਦਬੀ ਹੋਈ ਆ ਨਾਲ ਨਾਲ ਸਿੱਖ ਧਰਮ ਦੀ ਬੇਅਦਬੀ ਹੋਈ ਆ ਕਿੰਨੀਆਂ ਕਿ ਬੇਅਦਬੀਆਂ ਕਰਾਈ ਗਈ ਆ ਪੰਜਾਬ ਆ ਜੀ ਜੇ ਅੱਜ ਇਹ ਇਹਨਾਂ ਨੇ ਨਾ ਕੋਈ ਚੱਜ ਨਾ ਸੁਣਵਾਈ ਕੀਤੀ ਤੇ ਕੱਲ ਨੂੰ ਉਸ ਤੋਂ ਵੱਡਾ ਸੰਘਰਸ਼ ਕਰਾਂਗੇ ਦਿੱਲੀ ਹਾਈਵੇ ਜਾਮ ਕਰਾਂਗੇ ਸਾਰਾ ਸ਼ਹਿਰ ਵੀ ਬੰਦ ਕਰਵਾਵਾਂਗੇ ਜੀ ਕੋਈ ਗੱਲ ਕੀਤੀ ਪੁਲੀ ਪ੍ਰਸ਼ਾਸਨ ਨਾਲ ਕੋਈ ਝੋਜਕ ਕੋਈ ਕੁਝ ਵੀ ਨਹੀਂ ਜੀ ਉਹ ਤਾਂ ਆਪਣੇ ਫੋਨਾਂ 'ਤੇ ਲੱਗੇ ਹੋਏ ਨੇ ਜੀ ਆਪਾਂ ਕੀ ਕਿਸੇ ਨੂੰ ਕਹਿ ਸਕਦੇ ਆ ਜੀ ਅਫਸਰ ਨੇ ਜੀ ਅੱਜ ਦੇ ਮੌਕੇ ਦੇ لیاقت ਦੇ ਹਿਸਾਬ ਨਾਲ ਜੋ ਸਰਕਾਰਾਂ ਕਹਿ ਰਹੀਆਂ ਨੇ ਉਹੀ ਹੋ ਰਿਹਾ ਜੀ ਨਾ ਮੈਂ ਤੁਹਾਡਾ ਜੀ ਨੀਰਚ ਸਿਹਾਲਾ ਪਿੰਡ ਜੀ ਸਮਰਾਲਾ ਪੁਲਿਸ ਸਟੇਸ਼ਨ ਦੇ ਬਾਹਰ ਧਰਨਾ ਲਗਾਇਆ ਕੀ ਮਾਮਲਾ ਕੀ ਕਰਨ ਬੜੀ ਮਾਮਲਾ ਜੀ ਦੇਖੋ ਗਊ ਹੱਤਿਆ ਦਾ ਮਾਮਲਾ ਕੋਈ ਪਹਿਲਾਂ ਵੀ ਇਹ ਆਤੋਂ 2-3 ਮਹੀਨੇ ਪਹਿਲਾਂ ਜਿਹੜਾ ਆਪਣੇ ਪਾਉ ਦੇ ਪੁਰਤੇ ਗਉਆਂ 22 ਗਉਆਂ ਮਾਰੀਆਂ ਸੀਗੀਆਂ ਉਹਦੇ ਸਬੰਧ ਵਿੱਚ ਬੜਾ ਧਰਨਾ ਵੀ ਲੱਗਿਆ ਪਰ ਅਸੀਂ ਫਿਰ ਵੀ ਪ੍ਰਸ਼ਾਸਨ ਦੀ ਗੱਲ ਮੰਨਦੇ ਹੋਏ ਸਰਕਾਰ ਦੀ ਗੱਲ ਮੰਨਦੇ ਹੋਏ ਵੀ ਅੱਗੇ ਤੋਂ ਇਹ ਕੰਮ ਸਾਡੇ ਇਲਾਕੇ 'ਚ ਨਹੀਂ ਹੋਊਗਾ ਵੀ ਮੁੜ ਕੇ ਅਸੀਂ ਇਹ ਤਰਨਾ ਨਹੀਂ ਲਾਵਾਂਗੇ ਪਰ ਇਹ ਦੁਬਾਰਾ ਘੁਮਹੱਤਿਆ ਨਾ ਹੋਵੇ ਮੁਜਰਮ ਵੀ ਫੜੇਗੇ ਮੁੜ ਕੇ ਕੋਈ ਕਾਰਵਾਈ ਨਹੀਂ ਫੇਰ ਡੇਢ ਮਹੀਨੇ ਬਾਅਦ ਹੁਣ ਤੋਂ 15-20 ਦਿਨ ਪਹਿਲਾਂ ਡੇਢ ਮਹੀਨੇ ਪਹਿਲਾਂ ਫੇਰ ਉਹੀ ਕੰਮ ਚੱਲਿਆ ਅੱਜ ਡੇਢ ਰਾਤ ਦੀ ਗੱਲ ਆ ਉਹ ਬੰਦੇ ਨੇ ਗਊਂ ਵੱਢ ਕੇ ਉਹਦਾ ਧਾੜੋ ਉੱਥੇ ਪਿਆ ਜਿੱਥੇ ਬਣਿਆ ਆ ਤੇ ਗਊਂ ਨੂੰ ਦਾਉਟ ਕਰਕੇ ਤੇ ਟੂਣਾ ਕਰਿਆ ਹੋਇਆ ਉਸ ਬੰਦੇ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਆ ਉਹਦੀ ਕਿਹੜੀ ਸ਼ਾਇਦ ਤੇ ਉਹ ਬੰਦਾ ਛੱਡਤਾ ਉਹਦੇ ਕੋਈ ਕਾਰਵਾਈ ਨਹੀਂ ਕਰੀਗੀ ਸਾਨੂੰ ਉਹ ਬੰਦਾ ਸਲਾਖਾਂ ਦੇ ਪਿੱਛੇ ਚਾਹੀਦਾ ਧਾਰਮਿਕ ਭਾਵਨਾਵਾਂ ਤੇ ਇਸ ਦਾ ਵੱਡਾ ਮਾਮਲਾ ਹੈ ਉਹਨੂੰ ਛੱਡਿਆ ਕਿਉਂ ਗਿਆ ਇਹ ਤਾਂ ਇਹਨਾਂ ਨੂੰ ਪੁੱਛਣ ਜਾਊਗਾ ਜੀ ਅਸੀਂ ਬੈਠ ਕੇ ਗੱਲ ਕਰ ਰਹੇ ਆਂ ਵੀ ਉਹਨੂੰ ਰੈਜਿਸਟ ਕਰੋ ਜਾਂ ਗੱਲ ਕਰੋ ਉਹ ਬੈਠ ਕੇ ਫੋਨਾਂ ਤੇ ਗੱਲ ਕਰ ਰਹੇ ਨੇ ਜੇ ਅਸੀਂ ਹੁਣ ਇੱਥੇ ਆ ਕੇ ਬਹਿ ਗਏ ਤਾਂ ਗੱਡੀ ਭਜਾਈ ਆ ਸਾਨੂੰ ਉਹ ਬੰਦਾ ਅੰਦਰ ਚਾਹੀਦਾ ਜੇ ਛੁੱਟੂਗਾ ਇਹ ਤੋਂ ਵੱਡਾ ਤਰਨ ਲੱਗੂਗਾ ਤਾਂ ਵੱਡੀ ਕਾਰਵਾਈ ਹੋਊਗੀ ਅਨੁਕਰਨਾ ਉੱਤਕ ਚੱਲਣਾ ਰਹੂਗਾ ਇਹ ਕੰਟੀਨਿਊ ਬੈਠਾਂਗਾ ਚਾਹੇ ਮੀਂਹ ਆਵੇ ਨੇਰੀ ਆਵੇ ਪਰ ਸਾਨੂੰ ਉਹ ਬੰਦਾ ਅੰਦਰ ਚਾਹੀਦਾ ਜੇ ਉਹਦੇ ਨਾਲ ਕੋਈ ਵੀ ਲਿਹਾਜ਼ ਪੁਲਿਸ ਨੇ ਕਰੀ ਤਾਂ ਵੱਡਾ ਜਿਹੜਾ ਜਿਹੜਾ ਇਲਜ਼ਾਮ ਹੈ ਇਹ ਪੁਲਿਸ ਨੂੰ ਭੁਗਤਣਾ ਪੈਣਾ ਚਾਹੀਦਾ ਅੱਜ ਕੱਲ੍ਹ ਸ਼ਾਮ ਦੇ ਟਾਈਮ ਬਗੌਰ ਪਿੰਡ ਦੀ ਪੰਚਾਇਤ ਦਰਖਾਸਤ ਲੈ ਕੇ ਆਈ ਸੀ ਜੀ ਸਾਡੇ ਕੋਲ ਕਿ ਇੱਕ ਸਾਡੇ ਸ਼ਮਸ਼ਾਨ ਜਿੱਥੇ ਕਹਿ ਸਕਦੇ ਜਗ੍ਹਾ ਨੂੰ ਉੱਥੇ ਦਰਖਤ ਟੋਪੇ ਰਿਪੋਰਟ ਜਿੱਥੇ ਦਰਖਤ ਵਿੱਚੋਂ ਸੈਂਟਰ ਵਿੱਚ ਖੋਖਲਾ ਹੈ ਔਰ ਉਸ ਦੇ ਵਿੱਚ ਕਿਸੇ ਜਾਨਵਰ ਦਾ ਮੱਜਾ ਦਾ ਕਹਿ ਸਕਦੇ ਆਪਾਂ ਕਿਉਂਕਿ ਇੱਕ ਸਾਈਡ ਹੋ ਕੇ ਗੜੀ ਹੋਈ ਸੀ ਕਾਫੀ ਘਰਾਣਾ ਪਿਆ ਸੀ ਤੇ ਉਹਦੀ ਕੰਪਲੇਂਟ ਆਈ ਸੀ ਮੈਂ ਮੌਕੇ ਦੇ ਸਮੇਂ ਪੁਲਿਸ ਕਾਰਟੀ ਲੈ ਕੇ ਪਹੁੰਚੇ ਤੇ ਉਸ ਦੌਰਾਨ ਹੀ ਸਾਨੂੰ ਉਥੇ ਮੌਕੇ ਤੇ ਇਹ ਆਉਣ ਇਹਨਾਂ ਨੂੰ ਪੰਚਾਇਤ ਤੋਂ ਨਹੀਂ ਆਇਆ ਇਹਨਾਂ ਦੇ ਇੱਕ ਬਾਬੇ ਸ਼ਹੀਦਾਂ ਦੀ ਜਗ੍ਹਾ ਜਿੱਥੇ ਸ਼ਾਮ ਤੋਂ ਬੱਤੀ ਕਰਦੇ ਉਹਨਾਂ ਨੂੰ ਪੂਰ ਦੇ ਤੇ ਉੱਥੇ ਜਦੋਂ ਸ਼ਾਮ ਦੇ ਟਾਈਮ ਦੇ ਦਾ ਜਿਹੜਾ ਪੁਜਾਰੀ ਆ ਉਹ ਲਾਈਟ ਜਗਾਣ ਗਿਆ ਤੇ ਉੱਥੇ ਸਮਾਧਾਨ ਦੇ ਨੇੜੇ ਉਹਨੂੰ ਲਿਫਾਫੇ ਦੇ ਵਿੱਚ ਉਹੀ ਮਾਸਟਰ ਮਿਲਿਆ ਜੀ ਮੌਕੇ ਤੇ ਜਾ ਕੇ ਅਸੀਂ ਉਹਨੂੰ 25 ਕੀਤਾ ਤੇ ਜੋ ਵੀ ਬਣਦੀ ਰੈਲੇਵੈਂਟ ਸੈਕਸ਼ਨ ਲਗਾ ਕੇ ਅਸੀਂ ਇਹਨਾਂ ਦੇ ਬਿਆਨਾਂ ਤੇ ਫਿਰ ਲੋਚ ਕਰ ਦਿੱਤੀ ਹੈ ਜੇਕਰ ਮੁਰਗਾ ਜੇ ਇੱਜ਼ੀ ਗੱਲ ਕਰੀਏ ਤਾਂ ਕੁਝ ਬਹੁਤ ਸਾਹਮਣੇ ਹੈ ਕਿ ਕੀ ਦਾ ਸਖਸੀਅਤਾਂ ਮਾਸਟਰ ਸਖਸੀਅਤ ਜਿਲਦ ਲੱਗ ਕੇ ਪਿਆ ਗਾਂਵ ਵਾਲੇ ਮੱਧਰ ਨੇ ਕਹੇ ਸੀ ਇਹ ਅਸੀਂ ਨੂੰ ਮਰਦਾ ਹੀ ਕਹਿ ਸਕਦੇ ਆ ਇਹ ਪਿੰਡ ਦੇ ਵੀ ਪੰਚਾਇਤ ਇਹ ਵੀ ਇਹੀ ਬਿਆਨ ਦਿੱਤਾ ਸਾਨੂੰ ਇਹਨਾਂ ਨੇ ਪਰ ਦੇਖਣ ਤੋਂ ਵੀ ਉਹਦਾ ਹੀ ਲੱਗ ਰਿਹਾ ਹੈ ਉਹ ਸਭ ਕਿਹੜੀਆਂ ਤਰ੍ਹਾਂ ਦਾ ਮਾਮਲਾ ਹੈ ਇਸ ਮਾਮਲੇ ਦਾ ਜਿੰਗੀ ਦਾ ਕੋਈ ਗ੍ਰਿਫਤਾਰੀ ਅਜੇ ਨਾ ਪਾਈਏ ਤੇ ਗ੍ਰਿਫਤਾਰੀ ਨਹੀਂ ਪਾਈ ਹੈ ਜੀ ਅਸੀਂ ਹੈ ਜਗਾ ਉਹ ਸੰਸਥਾਨ ਏਰੀਆ ਦੇ ਵਿੱਚ ਮੰਦਿਰ ਤੇ ਜਿਹੜਾ ਦਰਖਤ ਦੇ ਵਿੱਚੋਂ ਇਨਸੀਡੈਂਟ ਹੋਇਆ ਔਰ ਅਸੀਂ ਜੋ ਵੀ ਜਿੱਥੇ ਵੀ ਸਾਨੂੰ ਕੈਮਰੇ ਆਸੇ-ਪਾਸੇ ਮਿਲ ਰਿਹਾ ਸੀ ਉਹ ਦੀ ਸਰਚ ਕਰ ਰਹੇ ਆਂ ਅਨਲਮੈਂਟ ਸੈਕਸ਼ਨ 2 ਬੰਦੇ ਅੰਡਰ ਜੋ ਵੀ ਐਕਸ਼ਨ ਨੋ ਲਗਾ ਕੇ ਅਸੀਂ ਅਗਲੇ ਨੋਟ ਕਰ ਦਿੱਤੇ ਬੀਐਲਬੀ ਦਾ ਵੱਡਾ ਮਾਮਲਾ ਬਣਦਾ ਜੀ ਸਿੰਘ ਜੀ ਦਾ ਨਗਰ ਸਥਾਨ ਤੇ ਮਾਰ ਪੜਿਆ ਤੇ ਕਿੰਨੀ ਜਲਦੀ ਜੀ ਇਹ ਕਾਰਵਾਈ ਕੀਤੀ ਜਾ ਕਿ ਬਿਲਕੁਲ ਅਸੀਂ ਤੁਹਾਨੂੰ ਵਿਸ਼ਵਾਸ ਦਵਾਉਂਦੇ ਹਾਂ ਜੀ ਇਹਨੂੰ ਜਲਦ ਤੋਂ ਜਲਦ ਦੇਖਣ ਲਿਆ ਜਾਏਗਾ ਆਪ ਜਿਹੜੇ ਕੁਰਸੀ ਆ ਉਸ ਲੱਖਾਂ ਦੇ ਪਿੱਛੇ